ਪੜ੍ਹ ਮੰਤਰ ਸੁਣਾਇਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਰਾਣਾ ਰੰਕ ਬਰਾਬਰੀ, ਪੈਰੀਂ ਪਵਣਾ ਜਗ ਵਰਤਾਇਆ।
ਰੰਕ ਬਰਾਬਰੀ, ਰਾਣਾ ਰੰਕ ਬਰਾਬਰੀ, ਪੈਰੀਂ ਪਵਣਾ ਜਗ ਵਰਤਾਇਆ, ਜਗ ਵਰਤਾਇਆ, ਜਗ ਵਰਤਾਇਆ।
ਰਾਣਾ ਰੰਕ ਬਰਾਬਰੀ, ਪੈਰੀਂ ਪਵਣਾ ਜਗ ਵਰਤਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ।
ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ, ਪੈਰਾਂ ਉੱਪਰ ਸੀਸ ਨਿਵਾਇਆ। ਕਲਯੁਗ ਬਾਬੇ ਤਾਰਿਆ, ਤਾਰਿਆ, ਤਾਰਿਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ, ਸਤਿਨਾਮ ਨਾਮ ਪੜ੍ਹ ਹਰ ਮੰਤਰ ਸੁਣਾ।
ਉਲਟਾ ਖੇਲ ਬਿਰਮ ਕਾ, ਪੈਰਾਂ ਉੱਪਰ ਸੀਸ ਨਿਵਾਇਆ। ਉਲਟਾ ਖੇਲ ਬਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਸਤਿਨਾਮ ਪੜ੍ਹ ਮੰਤਰ ਸੁਣਾਇਆ। ਸਤਿਨਾਮ ਪੜ੍ਹ ਮੰਤਰ ਸੁਣਾਇਆ। ਵਾਹਿਗੁਰੂ। ਸੋ ਆਓ, ਸੋ ਹੁਣ ਅਗਲਾ ਸਮਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਨਾਮ ਸਿੰਘ ਜੀ, ਉਹਨਾਂ ਨੇ ਵੀ ਆਪ ਸੰਗਤਾਂ ਦੇ ਦਰਸ਼ਨ ਪਰਸਨ ਕਰਨੇ ਨੇ। ਸੋ ਆਪ ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਨਤਮਸਤਕ ਹੋ ਰਹੇ ਹੋ। ਸੋ ਇੱਕ ਵਾਰ ਫੇਰ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਸਮੂਹ ਮੈਨੇਜਮੈਂਟ ਔਰ ਗੁਰੂ ਘਰ ਦੇ ਸਾਰੇ ਹੀ ਸੇਵਾਦਾਰਾਂ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਚੜ੍ਹਦੀਆਂ ਕਲਾਂ ਦਾ ਜੀਵਨ, ਦੇਹ ਅਰੋਗਤਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ ਕੇ ਨਿਵਾਜਣ। ਆਓ ਹੁਣ ਅਗਲਾ ਸਮਾਂ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ, ਉਹਨਾਂ ਪਾਸੋਂ ਸ਼ਬਦ ਸਰਵਣ ਕਰੀਏ ਜੀ। ਦਿਓ ਅਸੀਸ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਰੋ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਈ ਨਾ ਤੀਰ ਤਰੋ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪ ਸੋ। ਆਓ ਸਤਸੰਗ, ਜਿਤਨੀ ਵੀ ਸੰਗਤ ਜੁੜ ਬੈਠੀ ਹੈ, ਹੋ ਰਹੀ ਹੈ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਜੈ ਜੈਕਾਰ। ਅੱਜ ਸੰਸਾਰ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਕੋਈ ਗੁਰੂ ਨਾਨਕ ਲੇਵਾ ਸਿੱਖ ਬੈਠਾ ਹੈ, ਉਹ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੂੰ ਆਪਣਾ ਅਕੀਦਾ ਭੇਟ ਕਰ ਰਿਹਾ ਹੈ, ਯਾਦ ਕਰ ਰਿਹਾ ਹੈ। ਸੋ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਭਾਈ ਰਣਜੋਤ ਸਿੰਘ ਨੇ ਆਪ ਜੀ ਨੂੰ ਕੀਰਤਨ ਸਰਵਣ ਕਰਵਾਇਆ ਹੈ। ਆਓ, ਜਿਤਨਾ ਸਮਾਂ ਹੈ, ਆਪਾਂ ਸਾਰਿਆਂ ਨੇ ਮਿਲ ਕੇ ਗੁਰਬਾਣੀ ਕੀਰਤਨ ਸਾਰਿਆਂ ਨੇ ਜੁੜ ਕੇ ਬੈਠਣਾ ਹੈ ਔਰ ਗਾਉਣਾ ਹੈ। ਇਕੱਲਾ ਅਸੀਂ ਨਹੀਂ, ਤੁਸੀਂ ਵੀ ਨਾਲ ਹੀ ਕੀਰਤਨ ਕਰਨਾ।
ਸਕਰੀਨ ਤੇ ਨਾਲ ਨਾਲ ਸ਼ਬਦ ਆ ਰਹੇ ਹਨ, ਸੋ ਬੜਾ ਸੌਖਾ ਹੈ। ਜਿਹੜੀ ਸੰਗਤ ਮੱਥਾ ਟੇਕਣ ਵਾਸਤੇ ਆ ਰਹੀ ਹੈ, ਉਹਨੂੰ ਵੀ ਬੇਨਤੀ ਹੈ, ਪ੍ਰੇਮ ਦੇ ਨਾਲ ਮੱਥਾ ਵੀ ਟੇਕੋ ਤੇ ਪ੍ਰੇਮ ਦੇ ਨਾਲ ਜੇ ਆਏ ਹੋ ਤੇ ਗੁਰੂ ਸਤਿਗੁਰਾਂ ਦੇ ਨਾਲ ਬਚਨ ਬਿਲਾਸ ਕਰਕੇ ਵੀ ਜਾਓ। ਜੇ ਆਏ ਹੋ ਗੁਰੂ ਘਰ ਤੇ ਫਿਰ ਸਤਿਗੁਰਾਂ ਦੇ ਨਾਲ ਗੱਲਾਂ ਵੀ ਕਰਕੇ ਜਾਓ, ਵਧਾਈ ਵੀ ਦੇ ਕੇ ਜਾਓ। ਇਸ ਲਈ ਸਤਿਗੁਰਾਂ ਨਾਲ ਗੱਲਾਂ ਕਰਨੀਆਂ, ਸਤਿਗੁਰਾਂ ਦੀ ਬਾਣੀ ਪੜ੍ਹਨੀ, ਗੁਰਬਾਣੀ ਪੜ੍ਹਨੀ। ਸੋ ਆਓ ਸਾਰੇ ਨਾਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੇ ਨਾਲ ਗੱਲਾਂ ਕਰੀਏ। ਕਿਵੇਂ? ਕੀਰਤਨ ਦੇ ਰਾਹੀਂ। ਸਭ ਤੋਂ ਵੱਧ ਪ੍ਰੇਮ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਕੀਰਤਨ ਨਾਲ ਕੀਤਾ ਹੈ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਸਾਨੂੰ ਕੀਰਤਨ ਭਗਤੀ ਦਿੱਤੀ ਹੈ। ਤੇ ਆਪ ਕੀਰਤਨ ਕਰਕੇ ਸੰਸਾਰ ਦੇ ਪਹਿਲੇ ਕੀਰਤਨੀਏ ਕੌਣ ਹੋਏ ਜੀ? ਧੰਨ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਕੀਰਤਨੀਏ। ਜਿਵੇਂ ਆਪਾਂ ਕਹਿੰਦੇ ਹਾਂ ਜੀ, ਪਹਿਲੇ ਹੈੱਡ ਗ੍ਰੰਥੀ ਕੌਣ ਜੀ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਤੇ ਪਹਿਲੇ ਗੁਰੂ ਕੇ ਕੀਰਤਨੀਏ ਕੌਣ ਭਲਾ? ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ। ਸੋ ਆਓ, ਗੁਰੂ ਦੀ ਖੁਸ਼ੀ ਲੈਣੀ ਹੈ ਤੇ ਗੁਰੂ ਕੇ ਕੀਰਤਨ ਨਾਲ ਜੁੜਨਾ ਪੈਣਾ। ਜਿਤਨੀ ਵੀ ਸੰਗਤ ਜੁੜ ਬੈਠੀ ਹੈ, ਆਓ ਅੱਜ ਸੰਸਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਜੈ ਜੈਕਾਰ ਕਰ ਰਿਹਾ ਹੈ। ਘਰ ਘਰ ਗੁਰੂ ਨਾਨਕ ਦੀ ਗੱਲ ਚੱਲ ਰਹੀ। ਸਾਹਿਬ ਬਚਨ ਕਰਦੇ ਨੇ, ਘਰ ਘਰ ਬਾਬਾ ਗਾਵੀਐ, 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 ਘਰ ਘਰ ਬਾਬਾ ਗਾਵੀਐ। ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕਰਾਂਗਾ, ਇੱਕ ਪਾਸੇ ਅਸੀਂ, ਇੱਕ ਪਾਸੇ ਸੰਗਤ ਨੇ, ਸੰਗਤ ਦੀ ਜਗ੍ਹਾ ਛੱਡ ਦੇ। ਪਹਿਲਾਂ ਦਾਸ ਕਹੇਗਾ, ਫਿਰ ਸੰਗਤ ਜਿਤਨੀ ਵੀ ਜੁੜੀ ਹੈ, ਗੁਰੂ ਨਾਨਕ ਦੀ ਗੋਦ ਵਿੱਚ, ਸਤਿਗੁਰ ਦੀ ਗੋਦ ਵਿੱਚ ਬੈਠੇ ਹੋ, ਕੋਈ ਰਸਨਾ ਖਾਲੀ ਨਾ ਰਹੇ ਜਿਹੜਾ ਗੁਰੂ ਨਾਨਕ ਦਾ ਪਿਆਰ ਨਾ ਮਾਣ ਸਕੇ। ਸੋ ਆਓ ਸਾਰੇ ਕਰੋ ਜੀ, ਪਹਿਲਾਂ ਦਾਸ, ਫਿਰ ਸੰਗਤ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਾਹਿਗੁਰੂ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ।
ਵਜਣ ਤਾਲ, ਵਜਣ ਤਾਲ, ਮਰਦਾਂਗਰ ਬਾਬਾ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ। ਵਜਣ ਤਾਲ, ਵਜਣ ਤਾਲ, ਮਰਦਾਂਗਰ ਬਾਬਾ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਜਣ ਤਾਲ, ਵਜਣ ਤਾਲ, ਮਰਦਾਂਗਰ ਬਾਬਾ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ, ਘਰ ਘਰ ਬਾਬਾ ਗਾਵੀਐ। ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਮੱਕਾ ਕਾਬਾ। ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਮੱਕਾ ਕਾਬਾ। ਮੁਸਲਮਾਨਾਂ ਮੱਕਾ ਕਾਬਾ, ਮੁਸਲਮਾਨਾਂ ਮੱਕਾ ਕਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ।
ਗਾਵੀਐ, ਘਰ ਘਰ ਬਾਬਾ ਗਾਵੀਐ। ਵਜਣ ਤਾਲ, ਵਜਣ ਤਾਲ, ਅਰਦਾਂ ਬਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਭਗਤ ਵਛਲ ਹੋਇਆ, ਪਤਿਤ ਉਧਾਰਨ ਅਜਬ ਅਜਾਬਾ।
ਭਗਤ ਵਛਲ ਹੋਇਆ, ਭਗਤ ਵਛਲ ਹੋਇਆ, ਪਤਿਤ ਉਧਾਰਨ ਅਜਬ ਅਜਾਬਾ। ਭਗਤ ਵਛਲ ਹੋਇਆ, ਪਤਿਤ ਉਧਾਰਨ ਅਜਬ ਅਜਾਬਾ, ਅਜਬ ਅਜਾਬਾ।
ਭਗਤ ਵਛਲ ਹੋਇਆ, ਪਤਿਤ ਉਧਾਰਨ ਅਜਬ ਅਜਾਬਾ। ਭਗਤ ਵਛਲ ਹੋਇਆ, ਪਤਿਤ ਉਧਾਰਨ ਅਜਬ ਅਜਾਬਾ। ਪਤਿਤ ਉਧਾਰਨ ਅਜਬ ਅਜਾਬਾ, ਪਤਿਤ ਉਧਾਰਨ ਅਜਬ ਅਜਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਜਣ ਤਾਲ, ਵਜਣ ਤਾਲ, ਅਰਦਾਂ ਬਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ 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 ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਚਾਰ ਵਰਨ ਇੱਕ ਵਰਨ ਹੋਏ, ਸਾਧ ਸੰਗਤ ਮਿਲ ਹੋਏ ਤਰਾਬਾ। ਚਾਰ ਵਰਨ ਇੱਕ ਵਰਨ ਹੋਏ, ਸਾਧ ਸੰਗਤ ਮਿਲ ਹੋਏ ਤਰਾਬਾ। ਸਾਧ ਸੰਗਤ ਮਿਲ ਹੋਏ ਤਰਾਬਾ, ਸਾਧ ਸੰਗਤ ਮਿਲ ਹੋਏ ਤਰਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਜਣ ਤਾਲ, ਵਜਣ ਤਾਲ, ਮਰਦੰਗ ਰਬਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਚੰਦਨ ਵਾਸ ਵਣਾਸਪਤ, ਅਵਲ ਦੋਮ ਨ ਸੇਮ ਖਰਾਬਾ। ਚੰਦਨ ਵਾਸ ਵਣਾਸਪਤ, ਅਵਲ ਦੋਮ ਨ ਸੇਮ ਖਰਾਬਾ। ਚੰਦਨ ਵਾਸ ਵਣਾਸਪਤ, ਅਵਲ ਦੋਮ ਨ ਸੇਮ ਖਰਾਬਾ, ਅਵਲ ਦੋਮ ਨ ਸੇਮ ਖਰਾਬਾ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ
ਕਰ ਕਰ ਬਾਬਾ ਗਾਵੀਐ, ਕਰ ਵਜਣ ਤਾਲ, ਵਜਣ ਤਾਲ, ਕੰਕਰ ਬਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ। ਹੁਕਮ ਅੰਦਰ ਸਭ ਕੋ, ਕੁਦਰਤ ਕਿਸ ਦੀ ਕਰੇ ਜਵਾਬਾ। ਹੁਕਮ ਅੰਦਰ ਸਭ ਕੋ, ਕੁਦਰਤ ਕਿਸ ਦੀ ਕਰੇ ਜਵਾਬਾ। ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ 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 ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਵਜਣ ਤਾਲ, ਵਜਣ ਤਾਲ, ਕਰ ਕੰਕਰ ਬਾਬਾ। ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ।